لے وی، ست سری اکال جی سارے دوستاں نوں۔ ایہہ اپنے ہیگے جی کبیر بیدی ویر، ایہہ ہیگا جی کرن چیمہ۔ پہلی خسن دی پہلی ریسلنگ جیہڑی کہ ایہناں دوواں دے وچکار ہون جا رہی اے۔ کافی اچھا مقابلہ ہون جا رہیا اے۔ لے وی، لو جی، کرتی شروع جی۔
آہ سارے سکول دا نوکر۔ چلو۔
لے وی بھلوان کبیر سنگھ جی بیدی۔ آہا ہا۔
آہ سارے سکول دا کم کرن والا بندہ۔
لے وی لے منڈیا، کردے کھچدے کم۔ آ اوئے ہوئے، کر گل۔
چلا لو اوہناں دیاں۔
لے منڈیا۔
ایہہ سالے نے میری دا وی جلوس کڈھیا ہویا مشکل۔
صاحب پریت سنگھ مکڑ تے نال ہیگا جی کرن چیمہ۔
او ایدھروں دی آ کے لائٹ مار۔
تھلوں ایہناں دی لت کھچ بھاری دی۔
لے وی، لے وی، لے وی۔ لے کوچ صاحب ویکھ لو جی، کوچ صاحب پورے۔
کوچ صاحب تے آپ بہت ودھیا تھلے ڈگ گیا سی۔
اوئے ہوئے ہوئے۔ چل چل، کھچدے کھچدے منڈیا، کھچدے کم۔
تھلوں، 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 تھلوں۔
کھچدے۔
چل جٹا۔
اوئے اوئے، لگ گئے، لگ گئے، لگ گئے، موڈھے لا تے اوئے۔ او موڈھے نوں لا تے موڈھے۔
او پے گئے بھنگڑے۔
اوئے ہوئے، موڈھے لا تے اوئے۔ چیمیا، ایدھر ہو۔ چیمیا، آ کی قہر کر چھڈیا۔
پلیئر اودھر ہون لگا شروع۔
آ لے، ہن دوجی فائٹ کہندے نال ای، کہندے دوجا فائنل مقابلہ وی نال ای۔
اوہ ساہ لینے، ساہ چڑھ گیا۔
نال ای فائنل مقابلہ۔
نہیں، نہیں، اوہ رک جا، نہیں۔ جیہڑا جتو اوہدے نال۔
نال فائنل مقابلہ۔
کیہڑا کہندا؟ آپاں ایتھے ای آ سارے جنے، فیر لڑاں گے۔
چلو، چلو وی۔
اوہ کبیر دا حساب ہونا جی، ٹٹی نکل جاندی ہوندی وچ ای۔
پچھوں کشہرا چیک کر لیو ایہدا۔
اوہ گراؤنڈ تھوڑی آ وی تسیں اودھر نوں جائی جاندے۔
او بھین چودو، گراؤنڈ ایڈی نہیں رکھی سارے بھین چ۔ اوئے، اوہ باہرلا گھیرا نہیں رکھیا 200 میٹر والا، کڑی اے میرے، اوہ ایداں باہر جائی جاندے آ۔
ہن دوواں دی مشکل رلوگی، میچ فیر آ، کرونا وائرس پھیلنا ہن۔
آ لے وی، آ لے وی، پے گئی جپھی، پے گئی اے۔ اے نہیں، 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 اوہ لگ گئے، اوہ لگ گئے، لگ گئے، اوہ لگ گئے۔ اوہ لگ گئے، موڈھے لگ گئے اوئے۔ نہیں، اک لگا سی، اک لگا سی، اک لگا سی، اک لگا سی، سالے اک لگا سی۔
دوویں، دوویں پچھ لو، دوویں۔
اک لگا سی۔
ਇੱਕ ਲੱਗਾ ਸੀ।
ਦੋਵੇਂ ਮੋਢੇ ਲਾਏ ਦੋਵੇਂ।
ਉਹ ਇੱਕ ਲੱਗਾ ਸੀ।
ਵੀਡੀਓ ਲਾਏ ਦੋਵੇਂ। ਦੁਬਾਰਾ ਦੁਬਾਰਾ ਕਰ ਲਾ, ਦੋਵੇਂ ਦੋਵੇਂ ਲੱਗੇ, ਦੋਵੇਂ।
ਦੋਵੇਂ ਲੱਗੇ।
ਦੋਵੇਂ ਮੋਢੇ ਲਾਏ ਪਹਿਲਾਂ।
ਓਏ, ਇੱਕ ਲੱਗਾ। ਚੱਲ ਦੁਬਾਰਾ, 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 ਦੁਬਾਰਾ ਕੁਸ਼ਤੀ ਹੈ ਦੁਬਾਰਾ।
ਦੁਬਾਰਾ ਦੁਬਾਰਾ।
ਇਹ ਦੁਬਾਰਾ ਕੁਸ਼ਤੀ।
ਦੁਬਾਰਾ ਦੁਬਾਰਾ।
ਕਹਿੰਦੇ ਚਲੋ ਜੀ, ਮੋਢਿਆਂ ਦੀ।
ਕਬੀਰ ਦਾ ਸੀਂਢ ਵਗ ਗਿਆ।
ਚੱਪਲਾਂ ਲਾ ਦੇ।
ਨਹੀਂ ਨਹੀਂ, ਠੀਕ ਆ।
ਕਬੀਰ ਦਾ ਸੀਂਢ ਵਗ ਗਿਆ, ਰੁਮਾਲ ਹੈਗਾ ਕਿਸੇ ਕੋਲ?
ਸਾਹ ਲੈ ਲਓ, ਸਾਹ, ਸਾਹ ਲੈ ਲਓ।
ਓਏ ਮੇਰੇ ਚੱਪਲਾਂ ਲੱਭੀ।
ਸਾਲਿਆਂ ਨੂੰ ਸਿੱਧਾ ਨਾ ਸੁੱਟ, ਆਣ ਬਣਾ ਨਾ ਬਾਹਰ ਕੱਢ ਦੀਂ।
ਲੈ ਵੀ।
ਉਹ ਰੁਮਾਲ ਦਿਓ ਕਬੀਰ ਨੂੰ।
ਆਹ ਵਾਹ, ਮੁੰਡਾ ਮੇਨ ਜੀ, ਇਹਨੇ ਕੱਪ ਫੜਨਾ ਵਾ ਜੀ।
ਇਹਨੇ ਦਿੱਤੀ ਖੁਰਾਕ ਕਬੀਰ।
ਇਹਨੇ ਇੱਕ ਦਿੱਤੀ ਆ ਕਬੀਰ ਸਿੰਘ ਬੇਦੀ ਨੂੰ ਖੁਰਾਕ, ਇਹ ਵੱਡਾ ਕੋਚ ਆ ਮੇਨ ਉਹਦਾ ਉਸਤਾਦ।
ਇਹ ਬੰਦਾ ਉਹ ਆ ਜਿਹਨੇ ਗੋਡਾ ਤੋੜ ਆਇਆ ਸੀ ਆਪਣਾ ਗਿੱਟਾ।
ਕੰਮ ਸ਼ੁਰੂ ਫੇਰ, ਆਹਾ। ਉਹ ਭੈਣ ਦੀ ਹਵਾ, ਐਡੀ ਦੂਰ ਕਾਹਲੀ ਚੱਲ ਜਾਂਦੇ ਓਏ? ਓਏ ਐਡੀ ਦੂਰ ਕਾਹਲੀ ਚੱਲ ਜਾਂਦੇ ਆ ਸਾਲੇ ਦਾ ਤੇ। ਲਾਗੇ ਲਾਗੇ ਰਹੋ।
ਜ਼ੋਰ ਬੜਾ ਹੁੰਦਾ ਇਹਦਾ।
ਮੱਛਰੇ ਹੀ ਅੱਜ ਪੂਰੇ ਵੇ ਜਦੋਂ ਲੈ।
ਝੋਟੇ ਝੋਟੇ ਮਛਰੇ ਦੋਵੇਂ ਮੁਸ਼ਕਲ।
ਏ, ਲੈ ਵੀ, ਲੈ ਵੀ, ਲੈ ਵੀ, ਆ ਲੱਗ ਗਿਆ, ਆ ਲੱਗ ਗਿਆ, ਲੱਗ ਗਿਆ, ਲੱਗ ਗਿਆ। ਏ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਆਏ, ਆਏ, ਕਰ ਗੱਲ, ਕਰ ਗੱਲ, ਟੱਪਦਾ ਹੀ ਓਏ, ਟੱਪਦਾ ਹੀ ਓਏ, ਸ਼ੇਰ ਟੱਪਦਾ ਹੀ ਓਏ। ਇਹ ਆ ਜੀ ਕਬੀਰ ਸਿੰਘ ਬੇਦੀਆਂ ਵਾਲਾ ਮੁੰਡਾ।
ਬੇਦੀਆਂ ਮੁੰਡਾ।
ਆ ਜੀ, ਕਹਿੰਦੇ ਇੱਕ ਮੁਕਾਬਲਾ ਬੇਦੀ ਵਾਲਾ ਮੁੰਡਾ ਜਿੱਤ ਗਿਆ ਤੇ ਇੱਕ ਸਾਹਿਬਪ੍ਰੀਤ ਸਿੰਘ ਮੱਕੜ ਜਿੱਤ ਚੁੱਕਿਆ ਏ। ਹੁਣ ਮੁਕਾਬਲਾ ਹੋਊਗਾ ਇਹਦਾ ਕਰਨ ਚੀਮੇ ਨਾਲ, ਆਹ ਜਿਹੜੇ ਮੁੰਡੇ ਨਾਲ।
ਨਹੀਂ, ਸਾਹ ਲੈ ਕੇ ਫੇਰ ਚੱਲੂ।
ਇਹਨਾਂ ਮੁਕਾਬਲਾ ਲੜ ਹੁਣ ਤੂੰ, ਇੰਨਾ ਜਿੱਤਿਆ ਉਹ ਵਾ।
ਕੌਣ?
ਉਹ ਜਿੱਤਿਆ ਹੁਣ।
ਚੱਲ ਆ ਤੂੰ।
ਨਹੀਂ ਨਹੀਂ, ਗਾਂਧੀ ਤੇ ਕਰਨ।
ਮੈਂ ਤੇ
ਹੁਣ ਉਹ ਜਿੱਤਿਆ ਵਾ।
ਦੋਵੇਂ ਦੋਵੇਂ ਫਰੈਸ਼ ਆ।
ਚੱਲ ਚੱਲ ਫਿਰ।
ਚੱਲ ਆ ਯਾਰ, ਮੇਰਾ ਫੋਨ ਰੱਖ ਦੀਂ।
ਮੇਰੇ ਕੋਲ ਹੀ।
ਮੇਨ ਕੰਮ।
ਆ ਮੇਰੇ ਕੋਲ ਹੀ ਆ।
ਲੈ ਵੀ ਹੁਣ ਅਗਲਾ ਮੁਕਾਬਲਾ ਕੀ ਹੈ?
ਦੁਬਾਰਾ ਕਰ ਲਾ ਸ਼ੁਰੂ।
ਦੁਬਾਰਾ ਕਰੋ।
ਅਗਲਾ ਕਿਹੜਾ? ਮੈਂ ਤੇ ਗਾਂਧੀ।
ਆ ਲਓ ਜੀ, ਕਰਨ ਚੀਮਾ ਵਰਸਸ ਗਾਂਧੀ।
ਇਹ ਕਬੀਰ ਦਾ ਕੋਚ।
ਲੈ ਵੀ।
ਨਹੀਂ ਸੱਚ, ਕਬੀਰ ਦਾ ਚੇਲਾ, ਚੇਲਾ ਕਬੀਰ ਦਾ।
ਕੌਣ?
ਮੈਂ ਕਬੀਰ ਦਾ
ਆ ਕਬੀਰ ਦਾ ਚੇਲਾ, ਉਸਤਾਦ ਤੇਰਾ ਜਾਣੀ ਕਿ ਉਹ ਆ।
ਪਹਿਲਾਂ ਹੱਥ ਮਿਲਾ, ਫੇਰ ਤੈਨੂੰ ਮੈਂ ਕੁੱਟਣਾ ਵੀ ਆ। ਚੱਲ।
ਆਏ ਹਾਏ ਹਾਏ, ਏ ਉਹ ਲੈ ਵੀ, ਲੈ ਵੀ, ਲੈ ਵੀ, ਲੈ ਵੀ, ਜ਼ੋਰ ਪਰਖੇ ਜਾਣਗੇ ਮੁੰਡਿਆਂ ਦੇ, ਜ਼ੋਰ ਪਰਖੇ ਜਾਣਗੇ। ਹਾਂਜੀ ਮੇਰੇ ਵੀਰੋ, ਹਾਂਜੀ। ਨਾ ਜੀ ਨਾ, ਏਦਾਂ ਨਹੀਂ, ਇਹਨੂੰ ਕਹਿੰਦੇ ਗਾਂਧੀ ਕਹਿੰਦੇ ਆ। ਇਹ ਗਾਂਧੀ ਕਹਿੰਦੇ ਆ, ਸੰਧੂ ਵਾਲਾ ਮੁੰਡਾ। ਐਵੇਂ ਨਹੀਂ ਮੈਚ ਮਾੜੇ ਦੁੱਧ ਮੱਖਣੀਆਂ ਨਾਲ ਪਾਲਿਆ। ਵੇ ਭਾਂਡਾ ਕੋਚ ਰਿਹਾ ਕਿਤੇ, ਭਾਂਡਾ ਕੋਚ ਇਹਦਾ।
ਨਾਲ ਆਂਡਾ।
ਨਾਲ ਆਂਡਾ, ਨਾਲ ਆਂਡਾ ਤੇ ਨਾਲ ਭਾਂਡਾ, ਦੋਵੇਂ ਭਰਾ ਕੋਚ ਆਏ ਨੇ ਮੁੰਡੇ ਦੇ, ਕਹਿੰਦੇ ਗਾਂਧੀ ਦੇ। ਆਹਾ।
ਨਹੀਂ, ਹੁਣ ਅਸੀਂ ਦੋ ਟੀਮ ਟੀਮ ਦਾ ਮੁਕਾਬਲਾ ਹੋਊਗਾ।
ਐਵੇਂ ਟੀਮ ਟੀਮ ਦਾ, ਹੁਣ ਤੂੰ ਦੂਜੇ ਪਾਸੇ ਹੋ ਗਿਆ ਵਾ, ਹੁਣ ਤੇਰਾ ਤੇ ਇਹਦਾ ਮੁਕਾਬਲਾ, ਉਹ ਵਿਨਰ ਆ ਤੇ ਇੱਕ ਉਹ ਵਿਨਰ ਆ। ਚੱਲ ਠੀਕ ਆ।
ਮੈਂ ਰੈਸਟ ਕਰ ਲਵਾਂ ਭਾਈ।
ਰੈਸਟ, ਰੈਸਟ, ਰੈਸਟ ਲਓ, ਰੈਸਟ ਲਓ।
ਕੇਲੇ ਖਾ ਲਓ ਯਾਰ।
ਭਾਈ, ਐਨਰਜੀ ਡਰਿੰਕ ਤੁਹਾਡੀ ਬੇੜੀ ਪੀ ਗਏ, ਮੈਨੂੰ ਵੀ।
ਐਨਰਜੀ ਡਰਿੰਕ ਆ ਵੇਖੋ ਜੀ ਦਰਸ਼ਕ, ਕਿਆ ਬਾਤਾਂ ਨੇ, ਕਿਆ ਬਾਤਾਂ। ਆ ਮੁੰਡਾ ਆਪਣਾ ਮੇਜਰ ਸਿੰਘ ਦਾ, ਮੇਜਰ ਸਿੰਘ ਦਾ, ਉਹ ਸੁਖਮਨ ਚੋਹਲੇ ਵਾਲਾ, ਸੁਖਮਨ ਚੋਹਲਾ, ਹਰਮਨ ਜਲਾਲਪੁਰੀਆ, ਪਾਲਾ ਜਲਾਲਪੁਰੀਆ, ਖੁਸ਼ੀ ਦੁੱਗਾ ਵਾਲਾ। ਇੱਧਰ ਵੇਖੋ ਜੀ, ਸੁਰ ਸਿੰਘ ਵਾਲਾ ਅੱਬਾ ਵੀ ਆਇਆ ਹੈ ਮੇਰੇ ਵੀਰੋ, ਗੱਜੜ ਆਇਆ ਚਿੱਟੀਆਂ ਨਿੱਕਰਾਂ ਵਾਲਾ, ਗੱਜੜ ਵੀ ਆਇਆ ਹੈ ਚਿੱਟੀਆਂ ਨਿੱਕਰਾਂ ਵਾਲਾ। ਇੱਧਰ ਜਿਆਦਾ ਵੇਖੋ ਜੀ, ਜਿਆਦਾ, ਜਿਆਦੇ ਦੀ ਸਮਾਈਲ, ਕਿਲਰ ਸਮਾਈਲ। ਉਹ ਜੋਧਾ ਵੀ ਆਇਆ ਜੀ ਉਧਰ ਮਗਰ। ਲੈ ਵੀ ਖੇਡ ਫੇਰ ਸਟਾਰਟ ਹੋ ਗਈ ਦੁਬਾਰਾ।
ਪਿੰਡ ਖੱਸਣ ਝਰਾਲਾਂ ਦਾ ਮੀਂਹ।
ਲੈ ਵੀ ਗੇਮ ਫੇਰ ਸਟਾਰਟ ਹੋ ਗਈ, ਕੁਸ਼ਤੀ ਦਾ ਮੁਕਾਬਲਾ ਫੇਰ ਸਟਾਰਟ।
ਮੁਕਾਬਲਾ ਸਟਾਰਟ ਪਰ ਤਿਆਰ।
ਤਿਆਰ ਬਰ ਤਿਆਰ ਟੀਮਾਂ। ਲੈ ਵੀ ਕਬੀਰ ਸਿੰਘ ਬੇਦੀ।
ਕਹਿੰਦੇ ਆ ਕਬੀਰ ਸਿੰਘ ਬੇਦੀ ਉਹ ਹੁਨਰ ਆ ਜਿਹੜਾ ਮੈਡਮਾਂ ਨੂੰ ਕਿਤੇ ਨਾ ਕਿਤੇ ਲੈ ਕੇ ਜਾਂਦਾ ਰੋਜ਼।
ਕਬੀਰ ਸੰਘਾ।
ਕਿੱਦਣ ਕੋ ਜੀ।
ਕਬੀਰ, ਥੁੱਕ ਪਾ ਦੇ ਮੂੰਹ ਤੇ, ਮੂੰਹ ਤੇ ਥੁੱਕ ਪਾ ਦੇ।
ਨਾ ਜੀ ਨਾ, ਨਾ ਜੀ ਨਾ, ਇਹ ਕੰਮ ਨਹੀਂ ਕਰਨਾ ਭੁੱਲ ਭੁਲੇਖੇ ਵੀ।
ਸਵੇਰੇ ਕਬੀਰ ਨੇ ਖੜਨਾ ਸਟਾਫ ਨੂੰ, ਆਪਣੀ ਗੱਡੀ 'ਚ ਦੋ ਦੋ ਸਰ੍ਹਾਣੇ ਲੈ ਕੇ ਆਉਣੇ ਸਟਾਫ ਨੇ ਨਾਲ।
ਏ ਨਾ ਜੀ ਨਾ, ਨਾ ਜੀ ਨਾ, ਏਦਾਂ ਨਹੀਂ, ਏਦਾਂ ਨਹੀਂ।
ਇੱਧਰ ਵੀਰ ਜੀ ਦੀ ਚੱਪਲ ਦਾ ਵੀ ਨੁਕਸਾਨ ਹੋ ਗਿਆ।
ਓਏ ਹੋਏ, ਨਾ ਜੀ ਨਾ, ਨਾ ਜੀ ਨਾ ਮੁੰਡੇ, ਨਾ, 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 ਓਏ, ਨਹੀਂ, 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 ਅਜੇ ਨਹੀਂ ਲੱਗਾ, ਅਜੇ ਨਹੀਂ ਲੱਗਾ। ਹੁਣ ਲੱਗ ਗਿਆ, ਲੱਗ ਗਿਆ ਜੀ, ਲੱਗ ਗਿਆ। ਕਹਿੰਦੇ ਕਬੀਰ ਸਿੰਘ ਬੇਦੀ, ਇੱਧਰ ਵੇਖੋ ਜੀ, ਸ਼ੇਰ ਮੁੰਡਾ ਪਾ ਲਿਆ, ਸ਼ੇਰ ਆ, ਝੋਟਾ, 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 ਇਹ ਝੋਟਾ।
ਰੋਟੀਆਂ ਦਾ ਮਾਲਕ। ਬੰਦ ਕਰ ਦੇ ਭਰਾਵਾ ਕਿਤੇ ਇਹਦੇ।
ਇਹ ਝੋਟਾ, ਝੋਟਾ ਹੈ ਜਾ। ਆ ਝੋਟਾ, ਝੋਟਾ। ਬੇਦੀ ਵਾਲਾ ਮੁੰਡਾ ਝੋਟਾ।
ਦੀਪ ਸਿੰਘ।
ਲੈ ਵੀ।
ਇਹ ਨਿਊਟਲਾਂ ਦੋ ਪਲੇਟਾਂ ਖਾਧੀਆਂ ਭਾਈ ਇਹਨਾਂ ਨੇ ਅੱਜ।
ਕਰ ਗੱਲ ਮੈਂ ਜੋ ਭਾਜੀ ਜਿਹੜੇ ਫੁੱਲੇ ਨਹੀਂ ਸਮਾਉਂਦੇ, ਉਧਰ ਵੇਖ ਲਓ।
ਬਸ, ਬਸ।
ਆ ਭਾਜੀ ਜਿਹੜੇ ਫੁੱਲੇ ਨਹੀਂ ਸਮਾਉਂਦੇ, ਭਾਜੀ ਜਿਹੜੇ ਫੁੱਲੇ ਨਹੀਂ ਸਮਾਉਂਦੇ, ਇੱਧਰ ਵੇਖ ਲਓ, ਅੱਬਾ, ਅੱਬਾ ਸੋਰ ਸਕੀ ਬਣ ਗਿਆ ਹੋਇਆ ਜੋ ਅੱਜ ਦਾ। ਆਹਾ।
ਕਰਨਾ ਇਹਦਾ।
ਆਂਡੇ, ਬੱਕਰਾ, ਆਂਡੇ।
ਆ ਪ੍ਰਿਤਪਾਲ, ਪ੍ਰਿਤਪਾਲ ਫਗਵਾੜਾ ਆ ਗਿਆ।
ਆਂਡੇ, ਘਿਓ, ਮੱਖਣ। ਏਦਾਂ ਕਹਿੰਦਾ ਨਾ।
ਲੈ, ਆ ਪ੍ਰਿਤਪਾਲ ਫਗਵਾੜਾ ਹਾਰ ਗਿਆ ਵਾ।
ਸਾਡੇ ਚ ਹੋਰ ਕੀ ਨਿਕਲਣਾ?
ਤੇ ਕਾਲੇ ਦਾ ਘਾਟਾ, ਕਾਲਾ ਹੱਥ ਤੇ ਹੱਥ ਮਾਰ ਲੱਗਣਾ।
ਮੇਰਾ ਵੀਰ।
ਨਹੀਂ, ਇਹ ਮੈਂ ਮੋਟਰਸਾਈਕਲ ਆਇਆ।
ਏਦਾਂ ਕਰ। ਜਾ ਯਾਰ।
ਬੋਤਲ ਚਾਬੀ ਦੇ ਯਾਰ, ਮੋਟਰਸਾਈਕਲ ਦੀ ਚਾਬੀ ਦੇ।
ਟੋਨੀ, ਜਾ ਪੁੱਤ।
ਚਾਬੀ ਦੇ ਕਰਨ।
ਲੰਨਾ ਜਿਹਾ ਬੋਲ ਤੇ ਲੈ ਮਾੜਾ।
ਹਾਂ।
ਤੂੰ ਮੰਗਿਆ ਹੀ ਨਹੀਂ ਮੇਰੇ ਕੋਲ। ਬੋਤਲ ਨਹੀਂ ਹੈਗੀ। ਬੋਤਲ ਲੜਨੀ ਕਿਹੜੇ?
ਬਹੁਤ ਗੰਦੀਆਂ ਗੱਲਾਂ।
ਚੱਲ ਕਰਦੇ ਫੇਰ।
ਸਾਹ ਪ੍ਰੀਤ ਨਾਲ ਲੜਨੀ ਮੇਰੇ ਪੁੱਤ।
ਲਾਸਟ ਵੇਖ ਲਓ, ਲਾਸਟ।
ਮੇਰਾ ਸਾਹ ਪੁੱਤ ਲੜਦਾ। ਸਾਹ ਦਾ ਗਾਂਧੀ ਦਾ ਮੁਕਾਬਲਾ ਚੱਲ, ਸਾਹ ਦਾ ਤੇ ਗਾਂਧੀ ਦਾ।
ਲੱਕ ਤੇ ਬੁੰਡ ਪਾੜ ਤੇ ਛਿੜ ਕੇ ਉੱਤੇ ਮੇਰੇ।
ਸਾਹਬ ਦਾ ਤੇ ਗਾਂਧੀ ਦਾ ਮੁਕਾਬਲਾ ਚੱਲ ਓਏ।
ਚਲੋ ਓਏ।
ਸਾਹਬ ਤੇ ਗਾਂਧੀ, ਚੱਲ।
ਜਿੱਤਿਆ ਦਾ ਮੇਰੇ ਨਾਲ।
ਹੋ ਜਾ ਇੱਧਰ। ਕਾਹਤੇ?
ਨਹੀਂ, ਨਹੀਂ, ਉਹਦੇ ਨਾਲ ਹੋ ਸਾਲਿਆ ਸਾਹਬ ਨਾਲ।
ਦਾਰੂ ਫੇਰ ਪੀ ਕੇ ਆਵਾਂਗੇ, ਚੱਲ ਹੱਥ ਜੂ।
ਓ ਆਹ ਕੀ ਗੱਲ?
ਉਹ ਕੋਈ ਨੀ, ਥਕਾਵਟ ਹੋਊਗੀ ਮਾੜੀ ਜਿਹੀ, ਵਧੀਆ ਨੀਂਦ ਆਊਗੀ। ਚੱਲ ਚੱਲ।
ਇੱਥੇ ਭੈਣ ਚੋ ਚੰਗਾ ਕੱਪ ਲੱਗਾ।
ਨਾ, ਅਜੇ ਥੋੜੀ ਪਾਈ ਮੈਂ।
ਹਾਰ ਗਏ ਤੇ ਹਾਰ
ਇਹ ਵਲੌਗ ਬਣਨਾ ਵਾ ਸਨੈਪ।
ਇੰਜੋਏ ਕਰਨ ਡਏ ਆ।
ਇਹ ਵਲੌਗ ਪੈਣਾ ਵਾ
ਲੱਗਣ ਦਿਆ ਭੈਣ
ਮੇਰੇ ਹਾਣ ਦਾ ਵੀ ਲੱਭੋ ਕੋਈ, ਮੈਂ ਵੀ ਆਵਾਂ ਫਿਰ।
ਉਹ ਤੇਰੇ ਹਾਣ ਦਾ ਜਲੰਧਰ ਜਾਣਾ ਪੈਣਾ, ਵੇਹਨੇ ਕੋਈ।
ਚੱਲ ਵੀ ਮੁੰਡਿਆ।
ਬਸਤੀ ਬੁਸਤੀ ਹੋਣਾ ਤੇਰਾ ਕੋਈ।
ਉਹ ਨਹੀਂ ਵੱਜਦਾ ਸੋਹਣਿਆ।
ਲੈ ਵੱਜਣਾ ਨਹੀਂ। ਲੈ ਵੀ, ਲੈ ਵੀ, ਖੇਡਾਂ ਦੀ ਸਟਾਰਟਿੰਗ ਫੇਰ।
ਟੀ-ਸ਼ਰਟਾਂ ਵੀ ਇੱਕੋ ਰੰਗ ਦੀਆਂ।
ਆ ਲੱਗਦੇ
ਜ਼ੋਰ ਵੀ ਇੱਕੋ, ਸਰੀਰ ਵੀ ਇੱਕੋ, ਮਿਹਨਤ ਵੀ ਇੱਕੋ।
ਉਹ ਬਾ, ਐਡੀ ਦੂਰ ਨਹੀਂ ਜਾਣਾ, ਇੱਧਰ ਆ। ਆਹ ਕੀ ਗੱਲ ਓਏ?
ਡਰ ਗਿਆ ਗਾਂਧੀ, ਥੋੜਾ ਜਿਹਾ ਡਰਦਾ, ਮਹੱਲੇ ਦੀ ਬੇਇੱਜ਼ਤੀ ਨਾ ਕਰਾ ਦੀਂ। ਲੈ ਵੀ ਗਾਂਧੀ।
ਲੈ ਵੀ ਮਹੱਲੇ ਦੀ ਮੁੱਛ ਦਾ ਸਵਾਲ ਹੋ ਗਿਆ ਈ। ਗਾਂਧੀ, ਮਹੱਲੇ ਦੀ ਮੁੱਛ ਦਾ ਸਵਾਲ ਹੋ ਗਿਆ ਈ ਓਏ।
ਗਾਂਧੀ, ਗਾਂਧੀ।
ਲੈ ਵੀ, ਲੈ ਵੀ ਮੁੰਡਿਆ, ਲੈ ਵੀ, ਕਰ ਗੱਲ, ਕਰ ਗੱਲ।
ਚੜ੍ਹ ਗਈ ਉਹਦੀ ਓਏ।
ਹਾਂਜੀ। ਹਾਂਜੀ, ਚਿੱਟੀਆਂ ਨਿੱਕਰਾਂ ਪਾਈਆਂ ਥੱਲੇ ਮੇਰੇ ਵੀਰੋ, ਨੀਲੀਆਂ ਕਮੀਜ਼ਾਂ।
ਦਾ ਦੇ ਲੱਤ।
ਇਹ ਆਹ ਦਾ ਪੇ ਜਿਹੜਾ ਲਾਤਾ ਨਾ, ਆਏ, ਆਏ, ਆਏ। ਇਹ ਮੋਢੇ, ਮੋਢੇ, ਮੋਢੇ ਲੱਗਣ ਦੇਣੇ ਮੋਢੇ, ਇਹ ਮੋਢੇ, ਮੋਢੇ ਨਹੀਂ ਲੱਗਣ ਦੇਣੇ। ਉਹ ਲਾ ਤੇ ਈ ਓਏ, ਲਾ ਤੇ ਈ ਓਏ, ਮੋਢੇ ਮੁੰਡੇ ਨੂੰ ਲਾ ਤੇ ਈ ਓਏ। ਕਹਿੰਦੇ ਇਹਨੂੰ ਕਹਿੰਦੇ ਜਾਦਾ ਸੁਰਖਪੁਰੀਆ।
ਪਈ ਆ, ਸਵੇਰੇ ਮਿਲੂਗੀ ਇਹਨੂੰ।
ਇਹ ਜਾਦਾ ਸੁਰਖਪੁਰੀਆ ਕਹਿੰਦੇ ਇਹਨੂੰ, ਜਾਦਾ ਸੁਰਖਪੁਰੀਆ, ਮਿੰਨੀ ਜਾਦਾ। ਹੋਰ ਕੋਈ ਚਾਹਵਾਨ ਹੈ? ਗੱਜਣ ਚਿੱਟੀਆਂ ਨਿੱਕਰਾਂ ਵਾਲਾ ਆਵੇ ਹੁਣ।
ਨਹੀਂ, ਹੁਣ ਲਵ ਦੀ ਰਹਿ ਗਈ।
ਗੱਜਣ ਆਵੇ ਚਿੱਟੀਆਂ ਨਿੱਕਰਾਂ ਵਾਲਾ ਹੁਣ। ਗੱਜਣ ਤੇ ਲਵ।
ਗੱਜਣ ਤੇ ਲਵ ਰਹਿ ਗਏ।
ਗੱਜਣ ਤੇ ਲਵ, ਚੱਲ ਆ ਗੱਜਣਾ। ਨਹੀਂ, ਨਹੀਂ, ਗੱਜਣ ਤੇ ਲਵ। ਓਏ ਲਵ ਆਇਆ, ਲਵ ਆਇਆ ਛੇਤੀ। ਗੱਜਣ ਤੇ ਲਵ। ਚੱਲ ਵੀ ਗੱਜਣਾ।
ਚੱਲ ਵੀ ਗੱਜਣਾ।
ਉਹ ਆਇਆ ਭੈਣ ਦੇ, ਕੱਖ ਨਹੀਂ ਹੋਇਆ ਇਹਦਾ, ਸੱਟ ਲੱਗ ਜਾਣੀ, ਉਹ ਵੀ ਦਾ ਹੈਗਾ ਈ ਆ, ਸੱਟ ਲੱਗ ਜਾਣੀ ਸਾਲਾ। ਚੱਲ ਗੱਜਣ ਤੇ ਲਵ।
ਚੱਲ ਵੀ ਚੱਲ, ਚੱਲ ਸ਼ੇਰਾ ਚੱਲ, ਆ।
ਚੱਲ ਵੀ ਮੁੰਡਿਆ ਵੀ ਗੱਜਣ ਲਵ ਆ ਗਿਆ ਈ ਓਏ।
ਇਹ ਵੇਟ ਬਰਾਬਰ ਨੇ ਦੋਵੇਂ ਸ਼ਿਕਾਰੀ ਹੈਂ, ਹਿਰਨੀ ਕੁੱਤੀ, ਲੱਕ ਸ਼ਿਕਾਰੀ ਕੁੱਤੀ ਵਰਗਾ ਦੋਵਾਂ ਦਾ।
ਸ਼ਿਕਾਰੀ ਕੁੱਤੀ ਵਰਗਾ ਲੱਕ ਸੋਹਣਿਆ।
ਹਾਂ, ਇਹ ਜ਼ੋਰ ਮਾਰਨਗੇ।
ਏ ਗੱਜਣ,
ਉਸਤਾਦਾਂ ਦੇ ਉਸਤਾਦ, ਬਦਮਾਸ਼ ਜੀ, ਬਦਮਾਸ਼ ਜੀ। ਇੱਕ ਬੰਨੇ ਇੱਧਰ ਲੋਹਾ ਕੁੱਟ ਮਹਿਕਮਾ।
ਗੱਜਣ ਚਿੱਟੀਆਂ ਨਿੱਕਰਾਂ ਵਾਲਾ ਮੇਰੇ ਵੀਰੋ ਆਇਆ ਏ ਗੱਜਣ।
ਗੱਜਣ ਖੱਸਣ ਵਾਲਾ।
ਇਹ ਮੁੰਡੇ ਨੇ ਕਹਿੰਦੇ ਭਲਾਥਰ ਰਾਣਾ ਦਾ ਮੀਂਹ ਪਾਇਆ ਅੱਜ।
ਇੱਕ ਬੰਨੇ ਗੱਜਣ ਤੇ ਦੂਜੇ ਬੰਨੇ ਜਾਦੇ ਦਾ ਭਰਾ ਏ ਛੋਟਾ ਮੇਰੇ ਵੀਰੋ, ਜਾਦੇ ਦਾ।
ਲਾ ਲਾ ਦੋ ਕੁ ਲਾਉਣਾ ਛੇਤੀ।
ਇਹ ਜਾਦੇ ਦਾ ਭਰਾ ਵਾ ਛੋਟਾ।
ਜਾਦੇ ਦਾ ਭਰਾ ਕਹਿੰਦੇ, ਕੋਚਿੰਗ ਲੈਂਦੇ ਖੀਰਾਂ ਵਾਲੀ ਤੋਂ।
ਹਾਂਜੀ। ਤੇ ਬੁਲਟ ਖੀਰਾਂ ਵਾਲੀ ਕਹਿੰਦੇ ਇਹਦੇ ਮਾਮੇ ਦਾ ਮੁੰਡਾ।
ਪੈਸੇ ਦੇਣੇ, ਇਹ ਚੋਂ ਪੈਸੇ।
ਉਹ ਲਾ ਦੇ ਰਾਣਾ ਲਾ ਦੇ ਪਹਿਲਾਂ, ਰਾਣਾ ਦਾ ਸਿੱਟ ਦੇ ਉਹਦੇ ਉੱਤੇ।
ਲੈ ਵੀ ਮਿੱਤਰਾ।
ਲੈ ਵੀ ਚੈਨਾਂ ਲੱਥ ਚੁੱਕੀਆਂ ਨੇ।
ਸੋਨੇ ਦੀ।
ਆ ਲੈ ਕਰ ਗੱਲ।
ਨਹੀਂ, ਨਹੀਂ ਵੀਰ। ਓਏ ਉਹ ਫਾਉਲ ਆ ਜੇ ਬਣਾਈ ਪਾਇਆ ਇੱਕ ਦੂਜੇ ਦੇ।
ਚਾਂਦੀ ਦੀਆਂ ਚੈਨਾਂ ਲੱਥਣ ਲੱਗੀਆਂ।
ਬਾਬੇ, ਤੇਰੇ ਬੁੱਲ੍ਹਾਂ ਦੀ ਵਾਛੜ ਜੇ ਇੱਕ ਵੀ ਡਿੱਗ ਗਈ ਤੇ ਫਾਉਲ ਆ।
ਫਾਉਲ ਆ।
ਫਾਉਲ ਆ।
ਲੈ ਵੀ ਸ਼ੇਰਾ।
ਲੈ ਵੀ ਮੁੰਡਿਆ, ਪਜਾਮੇ ਲਾਹੁਣੇ ਲਾਹ ਲਓ। ਹਾਂਜੀ।
ਲੈ ਵੀ ਦਰਸ਼ਕੋ, ਤਾੜੀਆਂ।
ਹਾਂਜੀ, ਪਹਿਲਾ।
ਤਾੜੀਆਂ, ਤਾੜੀਆਂ।
ਤਾੜੀਆਂ ਮੇਰੇ ਕੋਲ, ਤਾੜੀਆਂ। ਚੱਲ ਵੀ ਮੁੰਡਿਆ। ਆ ਲੈ।
ਆ ਵਾਹ ਜੀ ਵਾਹ।
ਵਾਹ ਜੀ ਵਾਹ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਲਵ ਜੀ, ਲਵ ਜੀ, ਲਵ ਜੀ, ਗੱਜਣ ਲਵ, ਗੱਜਣ ਲਵ। ਐ ਜੀ ਕੀ ਪਿਆਰਾ ਮੁੰਡਾ ਇੱਕ ਬੰਨੇ।
ਲੈ।
ਏ।
ਓਏ ਕਰਤੀ ਗੱਲ, ਕਰ ਗੱਲ। ਏ ਭੈਣ ਦੀ, ਏ ਗੱਲ ਬਣ ਗਈ ਓਏ। ਓਏ ਕੜਾ ਲਾਓ, ਕੜੇ, ਕੜੇ।
ਕੜੇ ਦਾ ਫਾਉਲ ਮੰਨ ਕੇ ਮੇਰੇ ਵੀਰੋ, ਕੜੇ ਦਾ ਫਾਉਲ।
ਕੇਸ ਬਹੁਤ ਵੱਡੇ ਨੇ ਲਾ।
ਕੱਲ ਤੋਂ ਮੇਰੇ ਵੀਰੋ, ਕੱਲ ਤੋਂ ਆਪਾਂ ਪਰਾਂਦੀਆਂ।
ਮੁੰਡੇ ਦੇ ਨਾ ਜੂੜਾ ਬਹੁਤ ਵੱਡਾ। ਓਏ ਓਏ, ਉਹ ਆ ਕੀ ਗੱਲ ਏ ਇੱਧਰ?
ਕੱਲ ਤੋਂ ਬਾਅਦ ਪਟਕੀਆਂ ਪਰਾਂਦੀਆਂ ਦੇ ਜਿਹੜਾ
ਰਬੜ ਬੈਂਡ ਘੁੱਟੇ।
ਰਬੜ ਬੈਂਡ।
ਉਹ ਜੱਸਾ ਪੱਟੀ ਜਿਹੜੀ ਟੋਪੀ ਨਹੀਂ ਪਾਉਂਦਾ,
ਉਹ ਵੀ ਦੇਣੀ ਆ ਜੀ, ਉਹ ਵੀ ਸਨਮਾਨ ਕੀਤੀ ਆ। ਚੱਲ ਵੀ ਮੁੰਡਿਆ, ਦੁਬਾਰਾ।
ਛਿੱਕੀ ਦੇਣੀ ਬੁੱਲ੍ਹਾਂ ਵਾਲੀ ਵੱਖਰੀ।
ਲੈ ਵੀ ਮੁੰਡਿਆ। ਏ ਯੋਕੇ ਬਾਤ ਹੈ ਗੱਜਣ। ਆਹਾ, ਆਏ ਹੋਏ, ਆਏ ਹੋਏ, ਓਏ ਹੋਏ ਹੋਏ।
ਗਿਆ, ਗਿਆ।
ਓਏ ਰੱਬਾ ਮੇਰਿਆ, ਓਏ ਰੱਬਾ ਮੇਰਿਆ, ਓਏ ਹੋਏ, ਇੱਧਰ ਲੈ ਵੀ, ਲੈ ਵੀ।
ਉਹ ਜੂੜਾ, ਜੂੜਾ।
ਏ ਕੈਂਚੀਆਂ ਪਾਈਆਂ ਯਾਰੀਆਂ ਨੇ। ਆਹਾ।
ਹੋਏ ਹੋਏ ਹੋਏ।
ਓ ਡਿੱਗਰ ਸਰੀਰ ਆ, ਡਿੱਗਰ ਓਏ।
ਜ਼ੋਰ ਛਡਾ ਕੇ ਮਰਵਾ ਦੋ।
ਓਏ ਹੋਏ, ਓਏ ਹੋਏ।
ਲੱਗਾ।
ਏ, ਨਹੀਂ, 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 ਨਹੀਂ।
ਉਹ ਬਦਮਾਸ਼ ਗਿਆ।
ਲਾਗੇ, ਲਾਗੇ।
ਉਹ ਬਦਮਾਸ਼।
ਕਹਿੰਦੇ ਭਾਂਡੇ 'ਚ ਵੜ ਗਿਆ ਬਦਮਾਸ਼, ਕਹਿੰਦੇ ਭਾਂਡੇ।
ਓਏ ਹੋਏ, ਫੇਰ ਵੀ ਮੁੰਡੇ ਨੇ ਬਹੁਤ ਵਧੀਆ ਮਿਹਨਤ ਕੀਤੀ ਯਾਰ।
ਆ ਲਓ ਜੀ।
ਮਿਹਨਤ ਕੀਤੀ ਵਧੀਆ ਮੁੰਡੇ ਨੇ, ਬਹੁਤ ਵਧੀਆ।
ਉਸਤਾਦ।
ਮੇਰੀ ਚ ਗੱਜਣ ਦੀ ਭਾਂਡੇ 'ਚ ਵੜ ਗਏ।
ਲੈ ਵੀ ਖੁੱਲ੍ਹਾ ਚੈਲੰਜ ਗਾਂਧੀ ਵੱਲੋਂ ਕਿ ਗੱਜਣ ਗੱਜੇ।
ਹਾਂਜੀ, ਹਾਂਜੀ।
ਖੁੱਲ੍ਹਾ।
ਉਹ ਕਹਿੰਦੇ ਕਿੰਨੀਆਂ ਚੀਜ਼ਾਂ ਦਾ ਮਾਨ ਸਨਮਾਨ ਕੀਤਾ ਗਿਆ।
ਕਹਿੰਦੇ ਆਹ ਚੀਜ਼ ਬ੍ਰੈਸਲੇਟ ਪਾਇਆ ਕਹਿੰਦੇ ਮੁੰਡੇ ਨੇ।
ਜੀ ਚੈਨੀ ਗੱਜਣ ਨੂੰ।
ਕਹਿੰਦੇ ਬ੍ਰੈਸਲੇਟ ਪਾਇਆ ਸਾਹਿਬ ਬਣਾ ਲਓ।
ਆ ਲੈ ਕਰ ਗੱਲ।
ਤਾੜੀਆਂ ਸਾਲਿਓ ਮਾਰ।
ਲੋਕ ਕਰ ਲੋ ਜੀ।
ਹੁਣ ਰਹਿ ਗਿਆ ਗੋਪੀ। ਗੋਪੀ ਰਹਿ ਗਿਆ ਸਾਲਾ। ਗੋਪੀ ਦਾ ਸਮੁੰਦਰ ਹੈ, ਗੋਪੀ ਦਾ ਸਮੁੰਦਰ ਹੈ।
ਮੈਂ ਹਾਰ ਗਿਆ, ਮੈਂ
ਗੋਪੀ ਦਾ ਸਮੁੰਦਰ ਹੈ।
ਪਹਿਲਾ ਮੂਤ ਗਿਆ ਜੀ, ਇਹ ਪਹਿਲਾ ਮੂਤ ਗਿਆ ਜੇ।
ਆਹ ਵੇਖੋ ਜੀ, ਮੂਤ ਦੀ ਝੱਗ ਨੂੰ ਬਹਿ ਗਿਆ।
ਨਹੀਂ, ਸੁਖਮਨ ਕਹਿੰਦਾ ਕਿ ਮੈਂ ਲੜੂੰਗਾ। ਸੁਖਮਨ ਕਹਿੰਦਾ
ਆ ਲੈ ਗਾਂਧੀ ਦਾ, ਗਾਂਧੀ ਦਾ ਆਇਆ ਸੁਖਮਨ ਆਇਆ, ਸੁਖਮਨ ਆਇਆ, ਸੁਖਮਨ ਆਇਆ ਫਿਰ ਆਇਆ ਓਏ। ਨਾ ਕੜੇ ਫਿਰ ਅੱਜ ਵੇਖੀ ਜਾਊਗੀ ਓਏ। ਓਏ ਹੋਏ। ਸੁਖਮਨ ਤੇ ਗਾਂਧੀ।
ਲੈ ਵੀ ਸੁਖਮਨ ਲੈ ਵੀ ਹੁਣ ਪਤਾ ਲੱਗੂਗਾ ਸ਼ੇਰਾਂ।
ਮਾਰ ਛੇਤਰ ਗਾਂਧੀ ਦੇ ਜਰਾ ਹੁਣ। ਕੜਾ ਲੜੀ ਜਾਂਦੇ ਆ ਮੇਤੋਂ।
ਕਹਿੰਦੇ ਵੈਰ ਪੁਰਾਣਾ ਕੱਢਣਗੇ ਕੁੱਤੀਆਂ ਦੇ ਸਿੰਗ ਫਸ।
ਓਏ ਫਰੈਂਡਲੀ ਆ ਓਏ, ਜ਼ੋਰ ਫਾਲਤੂ ਨਹੀਂ ਮਾਰਨਾ, ਫਰੈਂਡਲੀ ਆ।
ਉਦਾਂ ਹੀ, ਉਦਾਂ ਹੀ ਆ। ਢਹਿ ਜਾਓ।
ਲੈ ਵੀ ਸੁਖਮਨ ਤੇ ਗਾਂਧੀ, ਓਏ ਹੋਏ ਹੋਏ।
ਹੱਥ ਮਿਲਾ ਲਏ ਆ ਜੀ।
ਵਾਹ ਜੀ।
ਵਾਹ ਜੀ ਵਾਹ, ਓਏ ਹੋਏ, ਓਏ ਹੋਏ।
ਜ਼ੋਰ
ਚੱਲ ਓਏ।
ਦਾ ਦੀ ਜਿਹੜਾ ਦਾ
ਆਹਾ ਹਾ।
ਕਹਿੰਦੇ ਇੱਧਰੋਂ ਵੀ ਦੇਖੋ ਮੇਰੇ ਵੀਰੋ, ਇੱਧਰੋਂ ਵੀ।
ਓਏ ਹੋਏ ਹੋਏ। ਏ ਓਏ ਓਏ ਹੋਏ, ਕਿਆ ਬਾਤਾਂ ਨੇ ਓਏ। ਉੱਡ ਗਿਆ, ਉੱਡ ਗਿਆ ਬਾਜੀਆਂ।
ਉਹ ਵੀ ਅੱਗੋਂ ਗੁੱਸੇ 'ਚ ਪੂਰੀ ਫੁਰਤੀ ਵਿਖਾਉਂਦਾ ਉੱਤੋਂ ਅੱਗੇ।
ਪੂਰੀ ਪੁੱਠੀਆਂ ਬਾਜ਼ੀਆਂ, ਪੁੱਠੀਆਂ ਬਾਜ਼ੀਆਂ।
ਇਹ ਉੱਡਦੀਆਂ ਬਾਜ਼ੀਆਂ ਪੈਂਦੀਆਂ ਹੀ ਆ, ਵੇਖੋ ਜੀ। ਆਹਾ, ਲੈ ਵੀ ਲੈ ਆਏ ਓਏ। ਕੰਮ ਚਪੇੜੋ ਚਪੇੜੀ ਵਾਲਾ ਹੁੰਦਾ ਜੀ।
ਚਲੋ ਚਲੋ।
ਕੰਮ ਚਪੇੜੋ ਚਪੇੜੀ ਵਾਲਾ ਨਹੀਂ ਹੋਣਾ ਚਾਹੀਦਾ ਵੀਰੇ, ਇਹ ਕੁਸ਼ਤੀ ਆ।
ਓ ਵੇਟ, ਵੇਟ, ਵੇਟ। ਕਹਿੰਦੇ 250 ਦੀ ਕਮੀਜ਼ ਆ।
ਓਏ ਹੋਏ।
ਓਏ ਅਨੀਲ ਕਪੂਰ ਆ ਗਿਆ। ਓ ਅਨੀਲ ਕਪੂਰ।
ਬਾਬੇ ਧਾਰ ਲਏ ਸਾਰੇ।
ਲੈ ਵੀ ਲੈ ਮੁੰਡਿਆ, ਸੁੱਖ ਬੜਾ ਆ ਲੈ ਓਏ। ਏ ਪੈ ਗਿਆ ਈ ਉਹ ਮੁੰਡਾ, ਲੱਤਾਂ ਨੂੰ ਪੈ ਗਿਆ ਸਿੱਧਾ। ਏ ਲੱਤਾਂ ਨੂੰ ਪੈ ਗਿਆ ਈ ਓਏ, ਲੱਤਾਂ ਨੂੰ ਪੈ ਗਿਆ ਈ, ਲੱਤਾਂ ਨੂੰ ਪੈ ਗਿਆ ਈ। ਕਰ ਗੱਲ, ਕਰ ਗੱਲ ਵੀ ਮੈਚ।
ਸੁਖਮਣਾ, ਮਿਹਨਤ ਡੰਡਾ ਦੀ ਤੇਰੀ ਦੀ ਪਤਾ ਲੱਗ ਜੂਗੀ। ਕੋਈ ਨਹੀਂ, ਦਮ ਮਾਰ ਲਾ, ਦਮ ਮਾਰ ਲਾ, ਇੱਥੇ ਦਮ ਮਾਰ ਲਾ, ਦਮ ਮਾਰ ਕੇ ਰਹਿ, ਪਰ ਮੋਢੇ ਨਾ ਲੱਗਣ ਦੇਈਂ।
ਹਿੰਮਤ।
ਨਾ ਲੱਗਣ ਦੇਈਂ।
ਕਹਿੰਦਾ ਹਿੰਮਤ।
ਕੁਛ ਨਹੀਂ, ਕੁਛ ਨਹੀਂ, ਤੇ ਰਹਿਣ ਦੇ, ਰਹਿਣ ਦੇ, ਰਹਿਣ ਦੇ। ਉੱਠੇਗਾ, ਉੱਠੇਗਾ। ਰੁਕ ਜਾ, ਰੁਕ ਜਾ, ਰੁਕ ਜਾ। ਘੁਮਾ ਦੇ, ਘੁਮਾ ਦੇ, ਸਿੱਧਾ ਸੁੱਟ ਦੇ, ਸਿੱਧਾ ਜ਼ੋਰ ਮਾਰ। ਆ ਆ ਆ ਆ ਆ। ਬਸ ਕੋਈ ਨਹੀਂ, ਕੋਈ ਨਹੀਂ।
ਕਰ ਗੱਲ ਵੀ ਮੁੰਡਿਆ।
ਦਮ ਮਾਰ ਕੇ, ਦਮ ਮਾਰ ਕੇ, ਦਮ, ਦਮ, ਦਮ ਮਾਰ ਕੇ ਚੱਲ, ਦਮ ਮਾਰ ਕੇ ਚੱਲ। ਚੱਕ ਲਾ, ਚੱਕ ਲਾ, ਸੁੱਟ ਦੇ ਪਿੱਛੇ, ਪਿੱਛੇ ਸੁੱਟ ਦੇ, ਸੁੱਟ ਦੇ ਪਿੱਛੇ ਇਹਨੂੰ।
ਚੱਕਿਆ ਗਿਆ।
ਚੁੱਕ, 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 ਇੱਦਾਂ ਹੀ ਚੁੱਕ ਕੇ ਮਾਰ ਪਿੱਛੇ, ਚੁੱਕ ਕੇ ਮਾਰ।
ਆ ਗਈ ਓਏ। ਆਹਾ।
ਚੁੱਕ ਦੇ, ਚੁੱਕ ਦੇ ਪਿੱਛੇ।
ਗਾਂਧੀ ਪਿੱਛੋਂ, ਪਿੱਛੋਂ ਮਾਰ।
ਆ ਗਿਆ ਈ।
ਏ ਓਏ ਹੋਏ, ਨਹੀਂ, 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 ਇਹ ਨਹੀਂ ਲੱਗੇ, ਇਹ ਨਹੀਂ ਲੱਗੇ, ਇਹ ਨਹੀਂ ਲੱਗੇ, ਇਹ ਨਹੀਂ ਲੱਗੇ, ਇਹ ਨਹੀਂ ਲੱਗੇ।
ਮਾਰ ਮੋਢਾ, ਹੱਥ, ਹੱਥ ਪਾ ਮੋਢਿਆਂ ਤੇ, ਮੋਢਿਆਂ ਤੇ ਹੱਥ ਪਾ।
ਮੋਢੇ ਚੱਕੇ ਪਏ। ਨਹੀਂ, ਨਹੀਂ, ਇਹ ਨਹੀਂ ਲੱਗੇ, ਇਹ ਨਹੀਂ ਲੱਗੇ। ਉਹ ਲਾਗੇ, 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 ਉਹ ਲਾਗੇ ਓਏ। ਉਹ ਮੁੰਡਾ ਜਿੱਤ ਗਿਆ ਈ ਓ, ਸੁਖਮਨ ਚੋਲੇ ਵਾਲਾ। ਆਏ ਓਏ ਮੇਰੇ ਵੀਰੋ, ਚੋਲੇ ਵਾਲਾ।
ਇਹਨੂੰ ਸਵੇਰੇ ਇਹਨੂੰ ਸਵੇਰੇ ਕੌਂਡਮਾਂ ਡੱਬੀ ਜਿੱਤੀ ਜਾਣੀ। ਵਧੀਆ ਕੌਂਡਮ।
ਓਏ ਹੋਏ, ਨਹੀਂ, ਨਹੀਂ, ਏਦਾਂ ਨਹੀਂ ਕਹਿਣਾ, ਏਦਾਂ ਨਹੀਂ ਕਹਿਣਾ। ਮੁੰਡਿਆਂ ਦੀ ਮਿਹਨਤ ਨੂੰ ਯਾਰ ਸਲੂਟ ਕਰੋ।
ਉਹ ਸਾਲਿਆ ਸੇਫਟੀ ਹੋਈ ਆ ਕਿਸੇ ਦੀ।
ਵਧੀਆ ਸਲੂਟ ਆ ਮੁੰਡਿਆਂ ਦੀ ਮਿਹਨਤ ਨੂੰ, ਬਹੁਤ ਵਧੀਆ।
ਉਹੀ ਕੌਣ ਤਾਂ ਬੁੜਿਆਂ ਦੇ ਦਿੱਤੇ, ਇਦਾਂ ਦਾ ਨਹੀਂ ਹੋਣਾ ਸੀ ਉਹ।
ਆਹ ਕੁੜੀ ਆ, ਤਿੰਨ ਵਾਰੀ ਹਾਰ ਗਿਆ, ਭੈਣ ਚ ਨਾ ਬੇਇੱਜ਼ਤੀ ਕਰਾਤੀ ਅੱਜ।
ਜਾ ਚੱਲ ਜਾ, ਅੱਧਾ ਪੀ ਕੇ ਸੌ ਜਾ ਘਰੇ।
ਕੁੜੀ ਆ ਮੇਰਾ, ਦਾਰੂ ਭਰ ਗਿਆ।
ਗਾਲਾਂ ਕੱਢ
ਆਹ ਵੇਖੋ ਜੀ, ਮੁੰਡਾ ਇੰਨੇ ਨਸ਼ੇ ਕਰਨ ਲੱਗ ਪਿਆ ਨਾ।
ਅਨੀਲ ਕਪੂਰ ਬਣਿਆ ਛਾਤੀ ਦੇ ਵਾਲ।
ਬਾਬੇ।
ਅਨੀਲ ਕਪੂਰ ਬਣਿਆ ਛਾਤੀ ਦੇ ਵਾਲ ਦੇ।
ਆ ਪੀਤੇ ਨੂੰ ਵੇਖ ਕਿੱਦਾਂ ਮੂੰਹ ਚ ਆਉਂਦਾ, ਪੀਤੇ ਦਾ ਗੋਡਾ।
ਚੱਲ ਪੀਤੇ, ਸ਼ੁਰੂ ਹੋਇਆ ਗੋਡਾ। ਓ ਚੱਲ ਪੀਤਾ, ਓ ਚੱਲ।
ਆਈ ਲੈ ਵਾ। ਸੁੱਟ ਦੇ, ਸੁੱਟ ਦੇ, ਸੁੱਟ ਦੇ। ਚੱਲ ਵੀ, ਚੱਲ ਵੀ ਪੀਤਿਆ, ਚੱਲ ਪੀਤਾ, ਭੱਜਦਾ ਗਰਾਊਂਡ ਚੋਂ।
ਲੜਨਾ ਥੋੜੀ ਆ।
ਲੈ ਵੀ ਗਿਆ ਗਰਾਊਂਡ ਚੋਂ ਪੀਤਾ। ਓਏ ਉਈ ਉਈ ਕਰ ਦੋ ਪੀਤੇ ਦੀ, ਉਈ ਉਈ।
ਜਾ ਗਰਮ ਪੱਟੀ ਲੈ।
ਓਏ ਉਈ ਉਈ ਕਰੋ ਪੀਤੇ ਦੀ, ਉਈ ਉਈ।
ਪੱਟੀ ਲੈ ਹੋ ਜਾਓ।
ਓ ਮੁੱਕਰ ਗਿਆ ਓਏ, ਓ ਮੁੱਕਰ ਗਿਆ, ਓ ਮੁੱਕਰ ਗਿਆ ਲੋਕੋ, ਮੁੱਕਰ ਗਿਆ।
ਨਹੀਂ, ਨਹੀਂ, ਉਹਨਾਂ ਦੀ ਗੱਲ ਬਣਨੀ।
ਨਹੀਂ, ਨਹੀਂ, ਚਲੋ, ਚਲੋ।
ਕੱਢਦੀ ਆ।
ਕੱਟਦੀ।
ਆ ਸਨਮਾਨਿਤ ਕਰਦਾ।
ਨਹੀਂ, ਦੁਬਾਰਾ ਇਹ ਵਿੱਚ ਕੱਟਦੀ ਵਿੱਚੋਂ। ਚਲੋ।
ਕਰ ਦਾਂਗੇ ਕੋਈ ਨੀ। ਬੋਲੇ
ਸੋ ਨਿਹਾਲ, ਸਤਿ ਸ਼੍ਰੀ ਅਕਾਲ। ਐਨਕਾਂ ਮਿਲੀਆਂ ਇਹਨੂੰ ਵੈਲਡਿੰਗ ਵਾਲੀਆਂ। ਚਲੋ ਜੀ। ਹੋਰ ਅੱਗੇ, ਅੱਗੇ ਉਹ ਜਿਹੜਾ ਦੂਜਾ ਆਪਣਾ ਗੱਜਣ, ਇਹ ਗੱਜਣ ਆ ਗਿਆ ਜੀ, ਗੱਜਣ ਗੁਰਦਾਸਪੁਰੀਆ ਗੱਜਣ।
ਇਹ ਮੁੰਡਾ ਵੀ ਜਿੱਤਿਆ ਕਿਤੇ।
ਇਹ ਵੀ ਜਿੱਤਿਆ। ਲਓ ਜੀ, ਲਓ ਜੀ, ਵੈਲਡਿੰਗ ਵਾਲੀਆਂ ਐਨਕਾਂ ਵੀ ਦਿੱਤੀਆਂ ਜਾਣਗੀਆਂ।
ਨਾਲ ਵੈਲਡਿੰਗ ਵਾਲੀਆਂ ਐਨਕਾਂ ਵੀ।
ਉਹ ਛਿੱਕੂ, ਛਿੱਕੂ ਕਿੱਥੇ ਗਿਆ ਜਿਹੜਾ ਲਿਆਂਦਾ? ਬੋਲ ਹੀ ਛਿੱਕੀ ਦਾ ਮੂੰਹ ਤੇ ਲਾਲਾਂ ਬਹੁਤ ਸੁੱਟਦਾ।
ਲਓ ਜੀ ਅੱਗੇ।
ਤੀਜਾ ਪਲੇਅਰ ਵਿਨਰ।
ਆਹ ਫੋਟੋ ਖਿਚਾ ਲਓ ਭਾਜੀ, ਫੋਟੋ। ਆਹ ਸੁਖਮਨ ਚੋਹਲਾ।
ਆਜੋ ਆਜੋ ਭਾਜੀ।
ਆਜੋ ਜੀ, ਆਜੋ।
ਉਹ ਆਜੋ ਭਾਜੀ, ਫੋਟੋ।
ਚੋਹਲਾ ਸਾਹਿਬ ਦਾ ਵੱਡਾ।
ਆਜੋ ਆਜੋ।
ਭਾਜੀ ਫੋਟੋ।
ਆ ਫੋਟੋ ਭਾਜੀ।
ਇੱਦਾਂ ਰਹਿਣ ਦੇ।
ਨਹੀਂ, ਉਹ ਚੋਹਲਾ ਸਾਹਿਬ ਦਾ ਰਹਿ ਗਿਆ ਸਨਮਾਨ।
ਆਇਓ, ਚੋਹਲਾ ਸਾਹਿਬ ਦੇ ਸੁਖਮਨ ਦਾ ਸਨਮਾਨ ਆ ਗਿਆ ਜੀ।
ਪਹਿਲਾਂ ਗਾਂਹ ਗਾਂਹ ਹੋਈ ਨਾ, ਰੁਕ ਜਾ।
ਏ ਜੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਅੱਖਾਂ ਵੀ ਬਣਾਈਆਂ ਭਾਈ ਹੁਣਾਂ ਨੇ ਨਾਲ। ਆਹ ਵਿਖਾ ਦੇ।
ਬਦਮਾਸ਼ ਜੀ, ਬਦਮਾਸ਼ ਜੀ ਰਹਿ ਗਏ ਆ, ਨੈਕਸਟ ਟਾਈਮ।
ਸਾਰੇ ਫੋਟੋ, ਜਿਹੜੇ ਆਪਣੇ ਖਿਡਾਰੀ ਸਾਰੇ ਲਾਈਨ ਚ ਆਵੋ ਪਹਿਲਾਂ ਮਾੜਾ ਜਿਹਾ।
ਪਲੇਅਰਾਂ ਦੀ ਹੁਣ ਫੋਟੋ ਖਿੱਚੀ ਜਾਣੀ, ਖਾਸ ਫੋਟੋ। ਇਹ 'ਚ ਵੀ ਖਾਸ ਫੋਟੋ ਖਿੱਚਣੀ ਇੱਕ।
ਜਾ ਮੇਰੇ ਪਰਨਾ ਦੇ ਪਹਿਲਾਂ।
ਇੱਕ ਖਾਸ ਫੋਟੋ ਇਹ 'ਚ ਵੀ ਖਿੱਚਣੀ ਆ।
ਜਿਹੜੇ ਪਲੇਅਰ ਆਏ ਨਾ ਲਾਈਨ 'ਚ, ਤੇ ਇੱਧਰਲੇ ਪਾਸੇ ਆਣਾ, ਪਹਿਲੇ ਨੰਬਰ ਤੇ ਆਣਾ।
ਹੋ ਜਾ, ਹੋ ਜਾ, ਫੁੱਦੂ ਜਿਹਾ ਬਣ ਲੈਣ।
ਉਹ ਕਬੀਰ ਸਿੰਘ ਦਾ ਮਾਨ ਸਨਮਾਨ ਤੇ ਕੀਤਾ ਨਹੀਂ ਆਪਾਂ।
ਭਾਈ।
ਨਹੀਂ ਨਹੀਂ, ਕਬੀਰ ਸਿੰਘ ਦਾ ਮਾਨ ਸਨਮਾਨ ਵੀ ਕਰ।
ਰੁਮਾਲ ਦੇ, ਰੁਮਾਲ।
ਆਵੇ ਓਏ ਆਵੇ।
ਆ ਜਿਹੜਾ ਵੀਡੀਓ ਬਣਾਉਣ ਡਿਆ ਮੂਤ ਗਿਆ ਅੱਜ, ਕਹਿੰਦਾ ਮੈਂ ਗਾਈ
ਮੂਤ ਗਿਆ, ਮੂਤ ਗਿਆ ਏ।
ਉਹ ਸਾਲਾ ਉਹ ਬਣ ਗਿਆ ਜਿਹੜਾ ਉਹ ਘੋੜਦਾ ਨਹੀਂ, ਉਹ ਐਂ ਕਰਕੇ, ਕੀ ਉਹਦਾ ਨਾਂ?
ਕੌਣ ਹੈ?
ਉਹ ਦੂਜਾ।
ਸ਼ਰਧਾਈ ਘੋੜਦਾ ਕੀ?
ਓਏ।
ਇੱਥੇ ਕੈਨੇਡਾ ਵਾਲਾ।
ਇੱਥੇ ਕੈਨੇਡਾ ਹੋਈ ਹੋਈ।
ਪੱਪੂ ਹੀ ਆ ਸਾਰੇ।
ਕਰ ਗੱਲ, ਮੁੰਡੇ ਕਹਿੰਦੇ ਜੇਤੂ ਕਰਾਰ ਹੋ ਗਏ ਅੱਜ ਕੱਲ੍ਹ।
ਜਿੱਦਾਂ ਫੋਟੋ ਖਿੱਚ।
ਚਲੋ ਜੀ।
ਹਾਂਜੀ।
ਆਇਆ ਕਰਨ ਆਇਓ ਯਾਰ, ਜਿਹੜੇ ਕੁਸ਼ਤੀ ਲੜੇ, ਗੱਜਣ ਆਇਆ।
ਚੱਲ ਤੂੰ ਵੀ ਜਾ। ਜਾ ਜਾ। ਚੱਲ ਚੱਲ।
ਆਜੋ ਆਜੋ।
ਪੋਜ ਵੀ ਮਾਰੋ, ਪੋਜ ਵੀ ਮਾਰੋ।
ਲਾ ਬੱਚਾ ਕਿੱਥੇ ਆ? ਆ ਵੀ।
ਭੰਗੜਾ ਗਈ ਆ ਏਦਾਂ ਸਾਲੇ ਭੰਗੜੇ ਗਿੱਧੇ ਵਾਲੇ ਆ, ਉਹ ਰੱਖ ਉੱਪਰ ਤੁਪਕਦੇ ਆ।
ਓਹੋ।
ਦਾ ਮੂੰਹ ਕਰ ਫੋਟੋ ਸਾਲਾ ਧੁੰਦਲੀ ਆਉਂਦੀ ਤੇਰੇ।
ਫੋਟੋ।
ਇੱਕ ਮਿੰਟ ਭਾਜੀ।
ਓਏ ਮੈਂ ਬਾਬਾ ਕੁਸ਼ਤੀ ਵੇਖੀ ਨਹੀਂ ਤੇਰੀ।
ਮੋਟੂ ਦੀ ਕਰਾਉਣ, ਓਏ ਮੋਟੂ ਦੀ ਕਰਾਉਣ ਲੱਗੇ, ਪਿੰਡੋਂ ਸੱਦਿਆ ਉਹਨੂੰ, ਹਰੀਏ ਨੂੰ। ਹਰੀਏ ਨੂੰ ਸੱਦਿਆ।
ਮੋਟੂ ਲੜ ਕੁਸ਼ਤੀ ਕਿਹਨਾਂ ਲੜਦੀ? ਜਿਹੜਾ ਹੱਥ ਰੱਖ ਦੇ, ਜਿਹੜੇ ਤੇ ਹੱਥ ਰੱਖ ਦੂ, ਉਹਦਾ ਕੁਸ਼ਤੀ ਕਰਾ ਦਾਂਗੇ ਤੇਰੀ, ਜਾ।
ਪੱਟੀ ਆਉਂਦੇ, ਟੈਨਸ਼ਨ ਨਾ ਲੈ। ਉਹ ਕਹਿੰਦਾ
ਦੱਸ। ਸੋਨੂ ਸੀਤੋ ਵਾਲੇ ਦਾ ਕਰਾ ਦਈਏ।
ਸਨਮਾਨਿਤ ਕਰਨਾ।
ਮੰਡੀ ਚੱਲਾਂ ਅੱਗੇ ਚੌਂਕੀ।
ਉਹ ਸਨਮਾਨਿਤ ਕਰਨਾ ਤੇ ਕੰਬਲ ਰੋਜ਼ ਆ ਫੇਰ ਲੈ ਲਈ। ਉਹ ਤੈਨੂੰ ਮੈਂ ਦੇਣਾ, ਚੌਂਕੀ ਤੈਨੂੰ ਆਈ ਆ।
ਭਰਾਵਾ ਚੌਂਕੀਦਾਰੀ ਰਾਤੀ।
ਕਹਿੰਦਾ ਚੌਂਕੀ ਕਰਨੀ ਮੰਡੀ। ਉਹ ਸਨਮਾਨਿਤ ਕਰਨਾ ਤੇ ਬਦਮਾਸ਼ ਨੂੰ।
ਬੇਸਰ ਗੱਲ ਰਹਿ ਤੇ ਛੱਡ ਗੱਲ। ਤੂੰ ਹੱਥ ਦੱਸ ਕਿੱਥੇ ਰੱਖਣਾ ਵਾ? ਕਿੱਥੇ ਆ? ਗਾਂਧੀ ਦਾ ਕਰਦੀ ਓ।
ਚੱਲੀਏ ਯਾਰ।
ਗਾਂਧੀ ਦਾ ਕਰਦੀ ਐ। ਕਿਹਨਾਂ ਕਰਦੀ?
ਫੋਨ ਮੇਰਾ ਕਿੱਕੋ ਆ?
ਦੱਸ ਵੇ ਲੈ, ਤੂੰ ਕਿਹਨਾਂ ਕਰਦੀ ਕੁਸ਼ਤੀ ਓਏ?
ਲਿਆਓ ਜਿਹੜਾ ਲੈਣਾ। ਉਹ ਨਹੀਂ ਭਰਾਵਾ।
ਵੇ ਲਾ।
ਪਾਤਸ਼ਾਹ ਬਚਾਈਂ।
ਆ ਮੁੰਡੇ ਨੇ ਕਹਿੰਦੇ ਓਏ, ਆ ਮੁੰਡੇ ਨੇ ਕਹਿੰਦੇ ਐਲਾਨ ਕੀਤਾ। ਅੱਜ ਦੇ ਮੁਕਾਬਲੇ 'ਚ ਕਹਿੰਦੇ ਆ ਜੋਧਾ ਸਨਮਾਨ ਹੋਇਆ ਵਾ।
ਜੋਤਾ ਸਨਮਾਨਿਤ ਕੀਤਾ ਆਪਣੇ ਕਬੀਰ ਭਾਈ ਨੂੰ ਅੱਜ ਤੇ।
ਲੈ ਵੀ।
ਇਹ ਜਾਊਗਾ ਹੇਮਕੁੰਟ ਸਾਹਿਬ, ਤਿੰਨ ਵਾਰ ਰੁਕਣਾ ਰਾਹ 'ਚ।
ਪਹਿਲੀ
8-8 ਘੰਟੇ ਸਾਹ, 8-8 ਘੰਟੇ ਸਾਹ ਦਵਾ ਕੇ ਫੇਰ ਤੋਰਨਾ।
ਆ ਮਗਰਾੜ ਉਦੋਂ ਇਹ ਤੁਸੀਂ ਕਹਿਣਾ ਤੁਸੀਂ ਟੁੱਟਾ ਲੱਗਦਾ ਤੁਹਾਨੂੰ। ਇਹ ਵੀ ਕੰਪਨੀ
ਇਹ ਚਲਾਉਣ ਲੱਗਿਆ ਰਾਹ ਡਿੱਗ ਪਿਆ ਸੀ।
ਨਾ ਨਾ, ਇਹਦੇ ਇੱਦਾਂ ਹੱਥ ਲਾਓਗੇ ਆਰ ਪਾਰ ਹੀ ਹੈਗਾ।
ਇਹ ਕੰਪਨੀ ਇੱਥੋਂ ਨਾ ਲਾਈਟ ਠੀਕ ਕਰਨ ਨੂੰ ਪਾਣੀ ਆਉਂਦਾ।
ਆਇਆ ਗਰਾਊਂਡ 'ਚ ਕਿਹੜਾ ਗੱਡੀ ਬਹਿ ਪਿੱਛੇ।
ਉਹ ਵੀ ਤੇ ਫੋਟੋ ਖਿੱਚ ਕੇ ਨਾ ਉੱਤੇ।
ਕਿਹੜੀ ਗਰਾਊਂਡ ਦੀ ਕਿਹੜੀ
ਆ ਵੀ ਤੇ ਫੋਟੋ ਖਿੱਚ ਲਾ, ਲੇਖ ਉੱਤੇ ਆਪ ਹੀ ਨਹੀਂ ਕਰਨ ਵਾਲਾ ਸਨਮਾਨ ਆਇਆ।
ਜੋਤੇ ਦੇ।
ਓਏ, ਗਰਾਊਂਡ ਦੀ ਗੇੜੀ, ਗਰਾਊਂਡ ਦੀ ਗੇੜੀ।
ਭਾਈ, ਇੱਕ ਗਰਾਊਂਡ ਦਾ ਗੇੜਾ ਮਾਰਦੀ ਮੇਰਾ ਵੀਰ ਚੜ੍ਹ ਕੇ ਤੇ।
ਭਾਰੀ 2 ਮਿੰਟ, ਅੱਠ ਕਿੱਟਾਂ, ਅੱਖ ਕਿੱਟਾਂ ਮਾਰਨੀ ਬਣੀ ਪਹਿਲਾਂ। ਉਹ ਪਹਿਲੀ ਚ ਸਰਾੜ ਮੇਰਾ ਜਾਮਾ। ਪਰ ਲਾਈਟ ਨਹੀਂ ਚੱਲਦੀ, ਆਪੇ ਪਵਾ ਲਿਓ ਭਾਈ।
ਲੈ ਮੁੰਡਿਓ, ਪਹਿਲੀ ਗੇੜੀ ਗਰਾਊਂਡ ਦੀ, ਆ ਲਓ ਜੀ, ਆ ਲਓ, ਲੈ ਵੀ ਲੈ ਵੀ ਲੈ।
ਪੀਤਿਆ।